ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣਾ YouTube ਦੇ ਉੱਪਰ ਵੀ ਚੈਨਲ ਚੱਲਦਾ ਤੇ Facebook ਦੇ ਉੱਪਰ ਵੀ ਆਪਾਂ ਪੇਜ ਬਣਾਇਆ ਤੇ Instagram ਦੇ ਉੱਪਰ ਵੀ ਆਪਣਾ ਪੇਜ ਚੱਲ ਰਿਹਾ, ਜਿਹਦੇ ਵਿੱਚ ਕਿ ਆਪਾਂ ਖੇਤੀਬਾੜੀ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਉਹ ਕਰਦੇ ਰਹਿੰਦੇ ਹੈਗੇ। ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਯੂਟਿਊਬਰਾਂ ਨੇ ਤੇ ਮੰਨ ਕੇ ਚਲੋ ਇਨਫਲੂਐਂਸਰ ਨੇ ਜਿਹੜੇ ਆਪਣੇ YouTube ਚਲਾਉਂਦੇ ਨੇ ਜਾਂ ਵੱਡੇ ਵੱਡੇ ਖੇਤੀ ਦੇ ਸੰਬੰਧੀ ਚੈਨਲ ਬਣੇ ਹੋਏ ਨੇ, ਉਹਨਾਂ ਦੇ ਵਿੱਚੋਂ ਤੁਹਾਨੂੰ ਪਤਾ ਇੱਕ ਪ੍ਰਗਟ ਵੀਰ ਦਾ ਚੈਨਲ ਹੈਗਾ Crops Information, ਜਿਹੜਾ ਕਿ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਵੀ ਪੁਰਾਣਾ ਤੇ ਵਧੀਆ ਚੈਨਲ ਉਹਨਾਂ ਦਾ ਬਣਾਇਆ ਤੇ ਵਧੀਆ ਜਾਣਕਾਰੀ ਦਿੰਦੇ ਨੇ। ਤੇ ਵੀਰੇ ਇੱਕ ਪਿਛਲੇ ਦਿਨੀ ਆਪਾਂ ਨੂੰ ਪਤਾ ਗਾ ਵੀ ਪ੍ਰਗਟ ਵੀਰ ਦਾ ਜੋ ਕੰਪਨੀ ਵਾਲਿਆਂ ਨਾਲ ਰੌਲਾ ਜਿੱਦਾਂ ਆਪਾਂ ਕਹਿ ਦਈਏ ਹੋਇਆ, ਜਾਂ ਰੌਲੇ ਵਾਲੀ ਤਾਂ ਕੋਈ ਗੱਲ ਵੀ ਨਹੀਂ ਸੀ, ਉਹ ਸਿਰਫ ਸਿੰਪਲ ਆਪਾਂ ਵੀ ਵੀਡੀਓ ਪਾ ਦਿੰਦੇ ਹਾਂ ਤਾਂ ਉਹਨਾਂ ਨੇ ਵੀਡੀਓ ਪਾਈ ਤੇ ਕੰਪਨੀ ਨੇ ਉਹਨਾਂ ਨੂੰ ਜਾਂ ਕੰਪਨੀ ਦੇ ਅਧਿਕਾਰੀ ਨੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਦਿੱਤੀ ਹੈ। ਤੇ ਵੀਰੇ ਗੱਲ ਆਪਾਂ ਇਹ ਕਰਨੀ ਚਾਹੁੰਦੇ ਹਾਂ ਕਿ ਵੀ ਦੇਖੋ, ਹੁਣ ਆਪਾਂ ਗਲੀਲੀਓ ਵੇ ਪ੍ਰੋਡਕਟ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਵਰਤਿਆ ਜਾਂਦਾ ਹੈਗਾ। ਇਹਨਾਂ ਦਾ ਜਿਹੜੀ ਮੰਨ ਕੇ ਚਲੋ ਕਹਿਣ ਦਾ ਤਰੀਕਾ, ਉਹ ਕਹਿੰਦੇ ਨੇ ਵੀ ਇਹਨੂੰ ਪਹਿਲਾਂ ਕਰੋ, ਢਾਈ ਕਿੱਲਿਆਂ 'ਚ ਲੀਟਰ ਪਾਓ ਵੀ ਤੁਹਾਡੇ ਡੋਡੀ ਰੋਗ ਨਹੀਂ ਆਉਂਦਾ। ਪਰ ਮੈਂ ਵੀਰੇ ਸ਼ਰਤ ਲਾ ਕੇ ਕਹਿਣਾ ਗਾ ਵੀ ਕੋਈ ਬੰਦਾ ਮੇਰੇ ਤੋਂ ਆ ਕੇ ਸਪਰੇਅ ਲਵੇ ਖੜ੍ਹ ਕੇ ਕਰਾ ਲੇ, ਜੇ ਖੇਤ ਦੇ ਵਿੱਚ ਆਪਣੇ 'ਚ ਪਾਣੀ ਭਰਿਆ ਖੜਾ ਰਹੂ ਜਾਂ ਦੈੜੀਆਂ ਹੋਣ ਹੋਣਗੀਆਂ ਖੇਤ ਦੇ ਵਿੱਚ, ਤਾਂ ਨਾਰਮਲੀ ਵੀਰੇ ਡੋਡੀ ਰੋਗ ਕਿਤੇ ਨਾ ਕਿਤੇ ਆ ਜਾਂਦਾ। ਕੰਪਨੀ ਦੇ ਕਲੇਮ ਨੂੰ ਵੀ ਆਪਾਂ ਝੂਠਾ ਕਰ ਸਕਦੇ ਹਾਂ, ਪਰ ਗੱਲ ਆਹ ਆ ਗਈ ਵੀਰੇ ਵੀ ਦੇਖੋ, ਕਿਸੇ ਵਿਅਕਤੀ ਦੇ ਖੇਤ ਦੇ ਵਿੱਚ ਰਿਜ਼ਲਟ ਨਹੀਂ ਆਇਆ ਗਲੀਲੀਓ ਵੀਰੇ, ਤਾਂ ਉਹਨਾਂ ਨੇ ਪ੍ਰਗਟ ਵੀਰ ਨੂੰ ਪੋਸਟ ਭੇਜੀ ਤੇ ਉਹਨਾਂ ਨੇ ਹੱਲ ਪੁੱਛਿਆ ਤੇ ਪ੍ਰਗਟ ਵੀਰ ਨੇ ਉਹ ਪੋਸਟ ਆਪਣੇ ਚੈਨਲ ਤੇ ਸ਼ੇਅਰ ਕਰਨ ਦਾ ਜਿਹੜਾ ਮਨ ਬਣਾਇਆ ਤੇ ਉਹਨਾਂ ਨੇ ਸ਼ੇਅਰ ਕਰਤੀ। ਤੇ ਗੱਲ ਕੀ ਹੋਈ, ਕੰਪਨੀ ਦੇ ਪਹਿਲਾਂ ਤਾਂ ਆਪਣੇ ਪੰਜਾਬ ਦੇ ਹੈੱਡ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਇਹ ਗੱਲਾਂ ਠੀਕ ਨਹੀਂ ਹੈਗੀਆਂ, ਤੁਸੀਂ ਵੀਡੀਓ ਨਾ ਪਾਓ ਜਾਂ ਪੋਸਟ ਨਾ ਪਾਓ। ਚਲੋ ਉਹ ਗੱਲ ਨਿਕਲ ਗਈ। ਤੇ ਉਸ ਤੋਂ ਬਾਅਦ ਜੋ ਕਿ ਉਹਨਾਂ ਦੇ ਕੰਪਨੀ ਦੇ ਇੱਕ ਅਧਿਕਾਰੀ ਦਾ ਫੋਨ ਆਉਂਦਾ ਤੇ ਉਹ ਕਹਿੰਦਾ ਹੈਗਾ ਵੀ ਅਸੀਂ ਮੰਨ ਕੇ ਚਲੋ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਉਹਨਾਂ ਨੂੰ ਇਹ ਗੱਲ ਪਿੱਛੇ। ਤੇ ਵੀਰੇ ਦੇਖੋ, ਆਪਣਾ ਵੀ ਬਹੁਤ ਕੰਪਨੀ ਵਾਲਿਆਂ ਨਾਲ ਰਿਲੇਸ਼ਨ ਹੈ, ਖਾਸ ਕਰ ਕੋਰਟੇਵਾ ਵਾਲਿਆਂ ਨਾਲ ਆਪਣਾ ਬਹੁਤ ਵਧੀਆ ਰਿਲੇਸ਼ਨ ਹੈ ਤੇ ਮੰਨ ਕੇ ਚਲੋ ਹੋਰ ਵੀ ਬਹੁਤ ਕੰਪਨੀ ਵਾਲਿਆਂ ਨਾਲ ਆਪਣਾ ਵਧੀਆ ਜਿੱਦਾਂ ਕਹਿ ਦਈਏ ਭਾਈਬੰਦੀ ਆ, ਆਉਂਦੇ ਜਾਂਦੇ ਰਹਿੰਦੇ ਨੇ। ਪਰ ਗੱਲ ਆਪਾਂ ਇਹ ਕਹਿੰਦੇ ਹਾਂ ਵੀਰੇ ਵੀ ਕੋਰਟੇਵਾ ਦੇਖੋ ਐਡੀ ਵੱਡੀ ਕੰਪਨੀ ਹੈਗੀ, ਆਲ ਇੰਡੀਆ ਦੇ ਵਿੱਚ ਇਹਦਾ ਪੂਰਾ ਦਬਦਬਾ ਬਣਿਆ ਹੋਇਆ ਹਰ ਇੱਕ ਫੀਲਡ ਦੇ ਵਿੱਚ। ਤੇ ਮੰਨ ਕੇ ਚਲੋ ਚਾਹੇ ਤੁਸੀਂ ਸੀਡ ਪ੍ਰੋਡਕਸ਼ਨ ਲਾ ਲਓ, ਚਾਹੇ ਤੁਸੀਂ ਦਵਾਈਆਂ ਦਾ ਲਾ ਲਓ। ਤੇ ਵੀਰੇ ਇਹ ਬਹੁਤ ਘਿਨਾਉਣੀ ਹਰਕਤ ਆ, ਇਹਦੇ ਨਾਲ ਜਿਹੜਾ ਆਪਣਾ ਕੰਪਨੀ ਦਾ ਜਿਹੜਾ ਨਾਮ ਆ ਉਹ ਬਹੁਤ ਬਦਨਾਮ ਹੋਇਆ। ਆਲ ਪੰਜਾਬ ਦੇ ਵਿੱਚ ਵਿਰੋਧ ਦੀ ਆਵਾਜ਼ ਉੱਠੀ ਆ ਤੇ ਉਹਦੇ ਵਿੱਚ ਆਪਾਂ ਵੀ ਸ਼ਾਮਲ ਆ। ਕਿਉਂਕਿ ਜੇ ਵੀਰੇ ਦੇਖੋ ਐਡੇ ਵੱਡੇ ਯੂਟਿਊਬਰ ਨਾਲ, ਇੰਨੇ ਮੰਨ ਕੇ ਚਲੋ ਮੁੱਖ ਚਿਹਰੇ ਦੇ ਨਾਲ ਇਹ ਕੁਛ ਕਹਿ ਕਰ ਸਕਦੇ ਨੇ, ਜੇਕਰ ਆਮ ਇਨਸਾਨ ਉਹਨਾਂ ਦੇ ਵਿਰੁੱਧ ਜੇ ਦਵਾਈ ਕੰਮ ਨਾ ਕਰੂ ਤਾਂ ਆਵਾਜ਼ ਉਠਾਊ ਤਾਂ ਉਹਦੇ ਨਾਲ ਕੀ ਕਰ ਸਕਦੇ ਨੇ? ਉਹਦੀ ਤਾਂ ਸੁਣਵਾਈ ਹੀ ਨਹੀਂ ਹੋਣੀ ਜਦੋਂ ਐਡੇ ਵੱਡੇ ਜਿੱਦਾਂ ਆਪਾਂ ਕਹਿੰਦੇ ਯੂਟਿਊਬਰ ਦੀ ਨਹੀਂ ਸੁਣਵਾਈ ਹੋ ਰਹੀ।
ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ ਵੀਰੇ, ਆਪਾਂ ਆਮ ਨਾਰਮਲ ਬੰਦੇ ਨੇ ਦਵਾਈ ਕਰੀ ਹੋਵੇ, ਰਿਜ਼ਲਟ ਨਾ ਮਿਲੇ, ਉਹ ਲਿੰਕ 'ਚ ਨਾ ਹੋਵੇ ਤੇ ਉਹਦੀ ਕੋਈ ਸੁਣਵਾਈ ਨਹੀਂ ਹੋਣੀ, ਮੈਂ ਗਾਰੰਟੀ ਦਿੰਦਾ ਗਾ। ਕਸੂਰ ਕਿਸਾਨ ਦਾ ਕੱਢਿਆ ਜਾਣਾ ਗਾ ਵੀ ਇਹਨੇ ਜੀ ਪਾਣੀ ਨਹੀਂ ਲਾਇਆ ਪ੍ਰੋਪਰ, ਇਹਨੇ ਜੀ ਡੋਜ਼ ਨਹੀਂ ਸਹੀ ਪਾਈ, ਇਹਨੇ ਜੀ ਟਾਈਮ ਨਹੀਂ ਸਹੀ ਦਿੱਤਾ। ਮੈਂ ਖੁਦ ਤੁਹਾਨੂੰ ਪਹਿਲਾਂ ਕਹਿ ਕੇ ਹਟਾਂ ਵੀ ਕੋਈ ਮੇਰੇ ਨਾਲ ਗਾਰੰਟੀ ਲੈ ਕੇ ਸਪਰੇਅ ਕਰਵਾ ਦੇਵੇ ਪੀ ਆਰ ਇੱਕ ਸੌ ਛੱਬੀ ਤੇ, ਮੈਂ ਗਾਰੰਟੀ ਲੈਣਾ ਵੀ ਜੇ ਉਹਦਾ ਪਾਣੀ ਦਾ ਪ੍ਰਬੰਧ ਨਹੀਂ ਆਪਾਂ ਸਹੀ ਰੱਖਾਂਗੇ ਤਾਂ ਵੀਰੇ ਡੋਡੀ ਉਹਨੂੰ ਪੈਣੀ ਹੈ ਪੈਣੀ ਹੈ। ਜੇ ਮੋਇਸਚਰ ਹਵਾ ਦੇ ਵਿੱਚ ਹੋਇਆ, ਕੋਈ ਦਵਾਈ ਨਹੀਂ ਵੀਰੇ ਇੰਨਾ ਹੰਡਰਡ ਪਰਸੈਂਟ ਰਿਜ਼ਲਟ ਕੋਈ ਦਵਾਈ ਨਹੀਂ ਦੇ ਸਕਦੀ, ਅੱਸੀ ਨੱਬੇ ਪਰਸੈਂਟ ਰਿਜ਼ਲਟ ਦਿੰਦੀਆਂ ਨੇ ਦਵਾਈਆਂ ਸਾਰੀਆਂ। ਚਲੋ ਮੰਨਦੇ ਹਾਂ, ਪਰ ਵੀਰੇ ਇਸ ਸਾਲ ਗਲੀਲੀਓ ਬਈ ਦੇ ਇਕੱਲੇ ਉਹ ਵੀਰ ਨੇ ਪੋਸਟ ਨਹੀਂ ਪਾਈ, ਮੇਰੇ ਕੋਲ ਵੀ ਕੇਸ ਆਉਂਦੇ ਨੇ। ਮੰਨ ਕੇ ਚਲੋ ਮੈਨੂੰ ਵੀ ਕਿਸਾਨ ਵੀਰ ਜਿਹੜੇ ਜਾਣਦੇ ਨੇ, ਅਠਾਰਾਂ ਵੀਹ ਹਜ਼ਾਰ ਸਬਸਕ੍ਰਾਈਬਰ ਆਪਣਾ ਵੀ ਹੈਗਾ, ਉਹ ਵੀ ਆਪਣੇ ਨਾਲ ਲਿੰਕ 'ਚ ਨੇ, ਉਹ ਵੀ ਦੱਸਦੇ ਨੇ। ਤੁਸੀਂ ਦੁਕਾਨਾਂ 'ਤੇ ਜਾ ਕੇ ਵੀ ਦੇਖ ਸਕਦੇ ਹੋ, ਤੁਸੀਂ ਬੈਠ ਕੇ ਦੇਖ ਲਓ, ਉੱਥੇ ਘੱਟੋ ਘੱਟ ਜੇ ਦਸ ਬੰਦੇ ਆਉਣਗੇ ਤਾਂ ਉਹਨਾਂ 'ਚੋਂ ਚਾਰ ਜਾਂ ਪੰਜ ਕਹਿਣਗੇ ਮੇਰੇ ਗਲੀਲੀਓ ਨੇ ਰਿਜ਼ਲਟ ਨਹੀਂ ਦਿੱਤਾ ਜਾਂ ਮੇਰੇ ਫਲਾਣੀ ਦਵਾਈ ਨੇ ਰਿਜ਼ਲਟ ਨਹੀਂ ਦਿੱਤਾ। ਤੇ ਇਹੀ ਗੱਲ ਉਹ ਵੀਰ ਨਾਲ ਹੋਈ ਹੈ। ਆਲ ਪੰਜਾਬ ਦੇ ਵਿੱਚ ਵੀਰੇ ਤੁਸੀਂ ਦੇਖ ਸਕਦੇ ਹੋ। ਕੱਲ੍ਹ ਚਲੋ ਵੀਰ ਨੇ ਆਪਣੇ ਮੰਤਰੀ ਨੂੰ ਗੁਰਮੀਤ ਸਿੰਘ ਖੁੱਡੀਆਂ ਨੂੰ ਮਤਲਬ ਕਿ ਮੰਗ ਪੱਤਰ ਵੀ ਦਿੱਤਾ, ਪਰ ਵੀਰੇ ਆਪਾਂ ਇੱਕ ਗੱਲ ਕਹਿੰਦੇ ਵੀ ਆਪਾਂ ਨੂੰ ਡਟ ਕੇ ਖੜਨ ਦੀ ਲੋੜ ਹੈ। ਜੇ ਆਪਾਂ ਕਾਰਪੋਰੇਟ ਖਿਲਾਫ ਡਟ ਕੇ ਖੜਾਂਗੇ ਤਾਂ ਵੀਰੇ ਆਪਣੀ ਸੁਣਵਾਈ ਹੋਣ ਲੱਗੂਗੀ, ਨਹੀਂ ਜੱਟਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਜ਼ਿਮੀਂਦਾਰ ਭਾਈਚਾਰਾ ਜਾਂ ਮੰਨ ਕੇ ਚਲੋ ਕਿਸਾਨੀ ਭਾਈਚਾਰੇ ਨੂੰ ਕਿਸੇ ਨੇ ਨਹੀਂ ਪੁੱਛਣਾ। ਜੇ ਆਪਾਂ ਹੁਣ ਉਹ ਵੀਰ ਨਾਲ ਖੜਾਂਗੇ ਤਾਂ ਆਪਣੀ ਕੱਲ੍ਹ ਨੂੰ ਦੂਜਿਆਂ ਦੀ ਵੀ ਸੁਣਵਾਈ ਹੋਣੀ ਹੈ, ਕੱਲ੍ਹ ਨੂੰ ਆਪਣੇ ਨਾਲ ਵੀ ਕੁਝ ਵੀ ਵਰਤ ਸਕਦਾ। ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਇੱਕ ਅਰਦਾਸ ਆ, ਇਹੀ ਮੰਨ ਕੇ ਚਲੋ ਮੈਂ ਤੁਹਾਨੂੰ ਗੱਲ ਕਹਿਣਾਗਾ ਵੀ ਜੇ ਆਪਾਂ ਅੱਜ ਉਹ ਵੀਰ ਨਾਲ ਖੜਾਂਗੇ ਤਾਂ ਆਪਾਂ ਕੱਲ੍ਹ ਨੂੰ ਆਪਦੀ ਸੁਣਵਾਈ ਕਰਾ ਸਕਾਂਗੇ, ਨਹੀਂ ਆਪਣੇ ਨਾਲ ਕਿਸੇ ਨੇ ਨਹੀਂ ਖੜਨਾ। ਉਹਦੇ ਨਾਲ ਆਪਾਂ ਨੂੰ ਖੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਆਪਾਂ ਖੜਾਂਗੇ ਵੀ, ਖੜੇ ਵੀ ਹਾਂ। ਜੋ ਆਪਾਂ ਪੋਸਟ ਪਾ ਸਕੇ ਆਪਾਂ ਪੋਸਟ ਪਾਈ ਆ, ਜੋ ਆਪਾਂ ਵੀਡੀਓ ਪਾ ਸਕੇ ਆਪਾਂ ਵੀਡੀਓ ਪਾਈ ਆ, ਜਿੰਨਾ ਆਪਾਂ ਵੀਰ ਦੀ ਵੀਡੀਓ ਸ਼ੇਅਰ ਕਰ ਸਕੇ ਆਪਾਂ ਸ਼ੇਅਰ ਵੀ ਕਰੀਏ, ਤੇ ਤੁਹਾਡਾ ਵੀ ਇਹ ਫਰਜ਼ ਬਣਦਾ। ਤਕਰੀਬਨ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਨੱਬੇ ਪਰਸੈਂਟ ਬੰਦੇ ਉਹਨੂੰ ਜਾਣਦੇ ਨੇ ਵੀਰ ਨੂੰ, ਤੇ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹੀਏ ਯਾਰ ਚਮਕਦਾ ਚਿਹਰਾ ਇਸ ਟਾਈਮ ਪੰਜਾਬ ਦਾ ਆਪਾਂ ਕਹੀਏ, ਕਿਉਂਕਿ ਉਹਨਾਂ ਨੂੰ ਬਹੁਤ ਪੁਰਾਣੇ ਸਮੇਂ ਤੋਂ ਵੀਡੀਓ ਪਾ ਰਹੇ ਨੇ ਤੇ ਬਹੁਤ ਪੁਰਾਣੇ ਸਮੇਂ ਤੋਂ ਉਹਨਾਂ ਦੇ ਲੋਕਾਂ ਨਾਲ ਲਿੰਕ ਨੇ, ਤੇ ਉਹਨਾਂ ਦੀ ਰਿਸਰਚ ਤੇ ਉਹਨਾਂ ਦੀ ਉਹ ਡੂੰਘਾਈ ਆ ਗੱਲ ਕਰਨ ਦੀ, ਉਹ ਬਹੁਤ ਦੂਜਿਆਂ ਨਾਲੋਂ ਵੱਖਰੀ ਹੈ। ਤੇ ਆਪਣਾ ਵੀ ਵੀਰ ਨਾਲ ਲਿੰਕ ਇੱਕ ਦੋ ਵਾਰ ਗੱਲ ਹੋਈ ਆ, ਪਰ ਜਿੱਦਾਂ ਆਪਾਂ ਕਹੀਏ ਆਪਾਂ ਉਹਨਾਂ ਗਹਿਰੀ ਗਹਿਰਾਈ 'ਚ ਨਹੀਂ ਗਏ ਸੀਗੇ ਜਿੰਨਾ ਇਸ ਟਾਈਮ ਆਪਾਂ ਨੂੰ ਫੀਲ ਹੋ ਰਿਹਾ ਵੀ ਹਾਂ ਗਲਤ ਹੋਇਆ। ਵੀ ਜੇਕਰ ਸੱਚ ਬੋਲਣ ਦੀ ਸਜ਼ਾ ਇਹ ਹੈ ਵੀ ਫੇਰ ਤਾਂ ਆਪਣੇ ਹੁਣ ਦੇ ਰਾਜ 'ਚ ਤੇ ਮੁਗਲਾਂ ਦੇ ਰਾਜ ਦੇ ਵਿੱਚ ਕੋਈ ਫਰਕ ਨਹੀਂ ਰਿਹਾ ਹੈਗਾ। ਵੀ ਜੇ ਸੱਚ ਬੋਲਣ ਦੀ ਬੰਦੇ ਨੂੰ ਇਹੋ ਜਿਹੀ ਮੰਨ ਕੇ ਚਲੋ ਧਮਕੀਆਂ ਦੀ ਜਾਂ ਹੋਰ ਚੀਜ਼ ਦੀ ਸਜ਼ਾ ਮਿਲ ਰਹੀ ਆ। ਉਮੀਦ ਆ ਵੀਰੇ ਜਿਹੜੀਆਂ ਆਪਾਂ ਤੁਹਾਡੇ ਨਾਲ ਇਹ ਗੱਲਾਂ ਕਰੀਆਂ ਨੇ ਤੁਹਾਨੂੰ ਸਮਝ ਆਈਆਂ ਹੋਣਗੀਆਂ, ਤੇ ਆਪਾਂ ਸਾਰਿਆਂ ਨੇ ਡਟ ਕੇ ਵੀਰ ਦੀ ਸਪੋਰਟ ਕਰਨੀ ਆ, ਤੇ ਤੁਸੀਂ ਡਟ ਕੇ ਆਪਣੇ ਨਾਲ ਖੜ੍ਹੇ ਹੋ ਤੇ ਵੀਰ ਨਾਲ ਖੜ੍ਹੇ ਹੋ। ਜਿੱਥੇ ਵੀ ਉਹਨੂੰ ਲੋੜ ਹੋਈ ਆਪਾਂ ਉਹਦੇ ਲਈ ਹਾਜ਼ਰ ਰਹਾਂਗੇ, ਜਿੱਥੇ ਵੀਰ ਆਪਾਂ ਨੂੰ ਕਹੂਗਾ ਆਪਾਂ ਉਹਦੀ ਸਪੋਰਟ ਕਰਾਂਗੇ, ਤੇ ਤੁਸੀਂ ਵੀ ਵੀਰੇ ਜ਼ਰੂਰ ਸਪੋਰਟ ਕਰਿਓ। ਧੰਨਵਾਦ।